ਹਾਂਜੀ ਭੈਣ ਜੀ, ਤੁਹਾਡੇ ਬੇਟੇ ਦਾ ਜਿਹੜਾ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ?
ਮੋਟਰਸਾਈਕਲ ਤੋਂ ਭਾਜੀ ਕੰਮ ਤੋਂ ਆਉਂਦੇ ਸੀਗੇ ਤੇ ਰਾਹ ਵਿੱਚ ਜਿੱਦਾਂ ਵੱਟਾ ਜਿਹਾ ਆ ਗਿਆ ਮੂਹਰੇ, ਵੱਡਾ ਸਾਰਾ ਸੀਗਾ ਤੇ ਉਹਦੇ ਕਰਕੇ ਇਦਾਂ ਐਕਸੀਡੈਂਟ ਇਹਨਾਂ ਦਾ ਹੋਇਆ।
ਕਿੱਥੋਂ ਆਏ ਤੁਸੀਂ?
ਅਸੀਂ ਗੁਰਾਇਆ ਤੋਂ ਆਏ ਹਾਂ।
ਗੁਰਾਇਆ ਤੋਂ?
ਹਾਂਜੀ।
ਤੇ ਇਹ ਕੀ ਨਾਮ ਮੁੰਡੇ ਦਾ ਨਾਮ?
ਹੈਰੀ।
ਹੈਰੀ। ਤੇ ਰਾਤ ਦਾ ਐਕਸੀਡੈਂਟ ਹੋਇਆ ਕਿ ਸਵੇਰੇ?
ਹਾਂਜੀ। 9:30 ਵਜੇ ਰਾਤੀ।
ਰਾਤੀ ਹੋਇਆ ਹੈ ਨਾ?
ਹਾਂਜੀ।
ਤੇ ਇਹ ਇਕੱਲਾ ਸੀ ਕਿ ਨਾਲ ਸੀ ਕੋਈ?
ਨਹੀਂ ਨਹੀਂ, ਇਕੱਲੇ ਸੀ।
ਇਕੱਲਾ ਸੀ?
ਹਾਂਜੀ।
ਤਾਂ
ਫੋਨ ਕੀਤਾ ਇਹਦੇ ਚਾਚੇ ਨੇ ਫੋਨ ਕੀਤਾ।
ਤੁਹਾਨੂੰ ਕਿੱਦਾਂ ਪਤਾ ਲੱਗਾ? ਤੁਹਾਨੂੰ ਫੋਨ ਕੀਤਾ?
ਹਾਂਜੀ।
ਕੰਮ ਕਿੱਥੇ ਕਰਦਾ ਸੀ?
ਕੰਮ ਇਹ ਹਜੇ ਲੱਗੇ ਆ ਕਟਾਈ ਦਾ ਸਿੱਖਦੇ ਆ, ਵਾਲ ਕੱਟਣ ਦਾ।
ਵਾਲ ਕੱਟਣ ਦਾ। ਕਿੱਥੇ, ਸ਼ਹਿਰ ਫਗਵਾੜੇ?
ਨਹੀਂ, ਇੱਧਰ ਹੀ ਸੀਗੇ, ਢੇਸੀਆਂ ਵੱਲ ਸੀਗੇ, ਕੰਨ ਢੇਸੀਆਂ।
ਕਾਹਨਾ ਢੇਸੀਆਂ ਵਾਲਾ। ਸੱਟਾਂ ਜ਼ਿਆਦੀਆਂ ਲੱਗ ਗਈਆਂ?
ਹਾਂਜੀ, ਜ਼ਿਆਦਾ ਹੀ ਆ।
ਜ਼ਿਆਦਾ ਲੱਗ ਗਈਆਂ। ਕੀ ਨਾਂ ਤੁਹਾਡਾ?
ਸਿਮਰਨਜੀਤ।
ਸਿਮਰਨਜੀਤ।
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।